ਦੇ ਵਿੱਚ ਲੜਾਈ ਝਗੜਾ ਹੋਇਆ, ਕੋਈ ਜਾਣਕਾਰੀ ਹੈ ਕਿਉਂ ਹੋਇਆ, ਕੌਣ ਸੀ ਬੰਦੇ?
ਮੈਂ ਤਾਂ ਕੋਰਟ 'ਚ ਸੀਗਾ ਅੰਦਰ, ਚੀਕਾਂ ਚਹਾੜੇ ਪੈ ਰਹੇ ਸੀ।
ਜੀ। ਜੀ।
ਬਾਹਰ ਨਿਕਲ ਕੇ ਦੇਖਿਆ ਤਾਂ ਕਿਸੇ ਬੰਦੇ ਨੂੰ ਕੁੱਟ ਕੇ ਪੱਚੀ ਤੀਹ ਬੰਦੇ ਭੱਜੇ ਜਾਂਦੇ ਸੀ।
ਅੱਛਾ ਜੀ।
ਐਂਡ ਉੱਥੇ ਸੀਸੀਟੀਵੀ ਹੈ, ਸਭ ਆ ਜਾਊਗਾ।
ਅੱਛਾ ਜੀ, ਇਹ ਕੋਰਟ ਦੇ ਬਾਹਰ ਹੀ ਹੋਇਆ ਜੀ?
ਰੰਗ ਰੰਗਲਾ ਪੰਜਾਬ ਹੈ, ਬਹੁਤ ਰੰਗਲਾ ਹੈ।
ਹਾਂਜੀ, ਇਹ ਕੋ ਜੀ।
ਹਾਲੇ ਹੋਰ ਦੇਖਿਓ, ਆ ਤੁਹਾਡੇ ਵੀ ਖੋ ਖੋ ਕੇ ਭੱਜਣਗੇ, ਦੇਖਿਓ ਕੀ ਹੋਊਗਾ।
ਜੀ। ਜੀ। ਜੀ, ਤੇ ਇਹ ਪੁਲਿਸ ਦੀ ਮੌਜੂਦਗੀ 'ਚ?
ਪੁਲਿਸ ਦੀ ਮੌਜੂਦਗੀ 'ਚ ਹੁਣ ਜਾਇਦਾਦਾਂ ਤੇ ਕਬਜ਼ੇ ਹੁੰਦੇ ਆ।
ਜੀ।
ਆ ਖੜੇ ਆ ਇੱਕ, ਇਹਨਾਂ ਦੀ ਜਾਇਦਾਦ ਤੇ ਕਬਜ਼ੇ ਕੀਤੇ ਹੋਏ ਆ। ਇੱਕ ਉਹ ਮੇਰੇ ਕੋਲ ਉੱਤੇ ਆਈ ਬੈਠੀ ਆ, ਉਹਦੇ ਤੇ ਜਾਇਦਾਦ ਤੇ ਕਬਜ਼ਾ।
ਅੱਛਾ ਜੀ।
ਵੀਹ ਵੀਹ ਕਰੋੜ, ਚਾਰ ਚਾਲੀ ਕਰੋੜ ਦੀ ਪ੍ਰਾਪਰਟੀ ਹੈ।
ਜੀ।
ਪੁਲਿਸ ਦੇ ਨਾਲ ਰਲ ਕੇ ਕਬਜ਼ੇ ਹੁੰਦੇ ਆ।
ਜੀ।
ਕਬਜ਼ੇ ਹੋ ਕੇ ਵਿਚਾਰਿਆਂ ਨੂੰ ਪੱਚੀ ਪੈਸੇ ਦੇ ਕੇ ਸਾਰ ਸੂਰ ਦਿੰਦੇ ਆ।
ਜੀ।
ਇਹ ਡਾਕੂ ਡਾਕੂਆਂ ਦਾ ਰਾਜ ਹੈ ਅੱਜ।
ਜੀ।
ਇਹ ਰਾਜ ਨਾ, ਇਹ ਕਨਸਟੀਟਿਊਸ਼ਨ ਦਾ ਰਾਜ ਨਹੀਂ ਹੈ, ਇਹ ਚੰਬਲ ਘਾਟੀ ਦਾ ਰਾਜ ਹੈ।
ਠੀਕ ਹੈ। ਪਤਾ ਲੱਗਿਆ ਕੋਰਟ ਦੇ ਵਿੱਚ ਕੋਈ ਲੜਾਈ ਝਗੜਾ ਹੋਇਆ ਸੀ, ਹੋਇਆ ਕੀ ਸੀਗਾ ਸਰ?
ਉੱਥੇ ਦੋਨਾਂ ਦੀ ਦੋਨਾਂ ਪਾਰਟੀਆਂ ਦੀ ਨਾ ਕੋਈ ਆਪਸ ਵਿੱਚ ਪਹਿਲਾਂ ਹੀ ਲੜਾਈ ਸੀ, ਤਿੰਨ ਸੌ ਸੱਤ ਦਾ ਮੁਕੱਦਮਾ ਸੀ ਤੇ ਉਹਦੇ ਮੁਕੱਦਮੇ ਦੇ ਸੰਬੰਧ ਵਿੱਚ ਅਸੀਂ ਨਾ ਵੈਰੀਫਾਈ ਕਰ ਰਹੇ ਹੈਗੇ ਵੀ ਕਿਹੜੇ ਪਾਰਟੀਆਂ ਕਿਹੜੇ ਹੈਗੇ ਆ।
ਠੀਕ ਹੈ ਜੀ।
ਦੋ ਬੰਦਿਆਂ ਦੇ ਨਾਰਮਲ ਸੱਟਾਂ ਲੱਗੀਆਂ, ਉਹ ਆਪਾਂ ਨੂੰ ਸਿਵਲ ਹਸਪੀਟਲ ਭੇਜ ਦਿੱਤਾ ਹੈ।
ਠੀਕ ਹੈ ਜੀ। ਅੱਛਾ ਜੀ, ਤੇ ਸਰ ਜਿਹੜੀਆਂ ਦੋ ਪਾਰਟੀਆਂ ਲੜੀਆਂ, ਉਹ ਦੋਨੋਂ ਇੱਥੇ ਪੇਸ਼ੀ ਭੁਗਤਣ ਆਏ ਸੀਗੇ?
ਹਾਂਜੀ ਹਾਂਜੀ, ਦੋਨਾਂ ਦੀਆਂ ਤਰੀਕ ਸੀਗੀ ਅੱਜ ਦੀ ਜੀ।
ਅੱਛਾ ਜੀ, ਦੋਨਾਂ ਦੀ ਤਰੀਕ ਸੀ।
ਹਾਂਜੀ,
ਠੀਕ ਹੈ ਜੀ।
ਮਤਲਬ ਉਹਨਾਂ ਵੱਲੋਂ ਕਿਸੇ ਬੰਦੇ ਵੱਲੋਂ ਬੰਦੇ ਬੁਲਾਏ ਗਏ, ਬਾਹਰੋਂ ਬੰਦੇ ਆ ਕੇ ਕੁੱਟ ਕੇ ਗਏ ਜਾਂ ਕਿਸ ਕਿਸ ਤਰ੍ਹਾਂ ਆਪਸ 'ਚ ਝਗੜਾ ਹੋਇਆ?
ਇਹ ਹਜੇ ਵੈਰੀਫਾਈ ਕਰ ਰਹੇ ਹੈਗੇ ਐਵੇਂ ਆਪਾਂ ਹਜੇ ਉਹਨਾਂ ਬਾਰੇ ਪਤਾ ਕਰ ਰਹੇ ਹਾਂ ਵੀ ਕਿਹੜੇ ਬੰਦੇ ਸੀ, ਦੋਨਾਂ ਪਾਰਟੀਆਂ ਦੇ ਕਿਹੜੇ ਹੈਗੇ, ਕਿਹੜੇ ਮੁਕੱਦਮੇ ਦੇ ਵਿੱਚ ਆਏ ਹੈਗੇ ਆ, ਕਿੰਨੇ ਬੰਦੇ ਹੈਗੇ, ਉਹਨਾਂ ਦਾ ਆਪਾਂ ਸਾਰੇ ਵੈਰੀਫਾਈ ਕਰ ਰਹੇ ਹਾਂ।
ਸਰ, ਇਹ ਕਿਹੜੇ ਫਲੋਰ 'ਤੇ ਹੋਇਆ ਤੇ ਕਦੋਂ ਹੋਇਆ?
ਇਹ ਫਸਟ ਫਲੋਰ ਤੇ ਹੋਇਆ, ਪ੍ਰੀਤੀ ਸਜੂਗਾ ਦੀ ਕੋਰਟ ਦੇ ਵਿੱਚ ਹੋਇਆ ਹੈਗਾ।
ਠੀਕ ਹੈ, ਥੋੜ੍ਹਾ ਥੱਲੇ ਕਰੀਏ।
ਹਾਂਜੀ ਹਾਂਜੀ, ਬਾਹਰ ਹੋਇਆ ਕੋਰਟ ਦੇ, ਕੋਰਟ ਦੇ ਬਾਹਰ ਹੀ ਹੋਇਆ।
ਠੀਕ ਹੈ ਜੀ। ਕੋਰਟ ਦੇ ਬਾਹਰ ਹੋਇਆ। ਤੇ ਸਰ ਤੇ ਸਰ ਜਿਨ੍ਹਾਂ ਦੋਨਾਂ ਦੇ ਸੱਟਾਂ ਲੱਗੀਆਂ, ਉਹ ਨੋਰਮਲ ਸੱਟਾਂ ਜਾਂ ਜ਼ਿਆਦਾ?
ਨਾਰਮਲ ਸੱਟਾਂ ਹੈਗੀਆਂ, ਉਹਨਾਂ ਨੂੰ ਸਿਵਲ ਹਸਪੀਟਲ ਪੰਜਾਬ ਭੇਜ ਦਿੱਤਾ ਗਿਆ। ਹਾਂ, ਕੜੇ ਕੁੜੇ ਮਾਰੇ ਗਏ ਦੋਨਾਂ ਪਾਰਟੀਆਂ ਦੇ। ਹਾਂਜੀ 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 ਹਾਂਜੀ,
ਦੋਨਾਂ ਪਾਰਟੀਆਂ ਦੇ? ਤੇ ਸਰ
ਉਹਨੂੰ ਉਸ ਤੋਂ ਬਾਅਦ ਦੇਖਦੇ ਹਾਂ, ਸਾਰੀ ਕਾਰਵਾਈ ਕਰਾਂਗੇ ਜੀ ਦੋਨਾਂ ਪਾਰਟੀਆਂ ਦਾ।
ਤੇ ਸਰ ਜਿਹੜਾ ਤਿੰਨ ਸੌ ਸੱਤ ਦਾ ਮਾਮਲਾ ਤੁਸੀਂ ਕਹਿ ਰਹੇ ਹੋ, ਇਹ ਕਿਹੜੇ ਥਾਣੇ ਦਾ ਕੁਝ ਪਤਾ ਜੀ?
ਹਾਂ, ਜਗਰਾਉਂ ਥਾਣੇ ਦਾ ਪਤਾ ਲੱਗਿਆ ਸੀਗਾ, ਇੱਕ ਸੌ ਉੱਨੀ ਵਟਾ ਇਹ ਬਾਈ ਆ ਮੁਕੱਦਮਾ ਨੰਬਰ ਹੈਗਾ ਜੀ,
ਅੱਛਾ ਜੀ, ਤੇ ਉਹਨਾਂ ਦੇ ਨਾਂ ਨੂੰ ਜੀ ਜਿਨ੍ਹਾਂ ਦੇ ਜਿਨ੍ਹਾਂ ਦੇ ਉਹਨਾਂ ਦੇ ਨਾਂ ਨੂੰ ਜਿਨ੍ਹਾਂ ਦੇ ਸੱਟਾਂ ਲੱਗੀਆਂ, ਜਿਹੜੇ ਭੁਗਤਣ ਆਏ ਸੀ?
ਇੱਕ ਸੌ ਤਰਿਆਨਵੇਂ ਬਟਾ ਬਾਈ। ਉਹ ਉਹਨਾਂ ਦੇ ਵਿੱਚ ਹਜੇ ਵੈਰੀਫਾਈ ਕਰਦੇ ਨਾ, ਉਹਨਾਂ ਦੇ ਨਾਂ ਦਾ ਪਤਾ ਨਹੀਂ। ਉਹ ਤਿੰਨ ਬੰਦੇ ਭੇਜੇ ਹੈਗੇ ਹੈਗੇ ਗੋਬਿੰਦ ਸਿੰਘ ਤੇ ਬਲਜੀਤ ਤੇ ਗੁਰਮੇਲ, ਜਿਨ੍ਹਾਂ ਦੇ ਸੱਟਾਂ ਲੱਗੀਆਂ ਹੈ।
ਤੇ ਕਿਹੜੇ ਸਿਵਲ ਹਸਪੀਟਲ ਭੇਜੇ? ਜਗਰਾਉਂ?
ਸਿਵਲ ਸਿਵਲ ਹਸਪੀਟਲ ਇੱਥੇ ਲੁਧਿਆਣੇ।
ਲੁਧਿਆਣੇ। ਤੇ ਆਏ ਉਹ ਜਗਰਾਉਂ ਤੋਂ ਸੀਗੇ?
ਹਾਂਜੀ, ਆਏ ਜਗਰਾਉਂ ਤੋਂ ਆਏ ਸੀਗੇ ਜੀ ਸਾਰੇ।
ਠੀਕ ਹੈ ਜੀ।
ਤੇ ਜਿਹੜੇ ਫੱਟੜ ਹੋਏ ਆ ਸਰ, ਇਹ ਦੋਵੇਂ ਇੱਕੋ ਪਾਰਟੀ ਦੇ, ਦੋਨਾਂ ਦੋਨਾਂ ਪਾਰਟੀ ਦੇ ਬੰਦੇ ਫੱਟ ਇੱਕੋ ਪਾਰਟੀ ਦੇ ਬੰਦੇ ਫੱਟੜ ਹੋਏ ਆ।
ਹਾਂਜੀ, ਇੱਕੋ ਪਾਰਟੀ ਦੇ। ਹਾਂ, ਅਜੇ ਵੈਰੀਫਾਈ ਕਰ ਰਹੇ ਹਾਂ। ਵੈਸੇ ਇੱਕੋ ਪਾਰਟੀ ਦੇ ਜਦੋਂ ਇਕੱਠੇ ਸੀਗੇ ਬੈਠੇ, ਫਿਰ ਤਾਂ ਇੱਕੋ ਪਾਰਟੀ ਦੇ ਹੋਣਗੇ ਜੀ।
ਠੀਕ ਹੈ sir, thank you.
Okay.